Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਪਏਗੀ ਕੜਾਕੇ ਦੀ ਠੰਡ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੈਂਪਰੇਚਰ ਮਾਈਨਸ ਚਾਲੀ ਤੋਂ ਪੰਜਾਹ ਡਿਗਰੀ ਜਾਣਾ ਅੱਜ ਤੋਂ ਹੋਏਗਾ ਸ਼ੁਰੂ। ਕੈਲਗਰੀ ਦੇ ਵਿੱਚ ਬੀਤੇ ਦਿਨੀ ਟੈਂਪਰੇਚਰ ਮਾਈਨਸ ਤੀਹ ਤੋਂ ਥੱਲੇ ਗਿਆ। ਬੀਤੀ ਸ਼ਾਮ ਬਰਨਬੀ 'ਚ ਚੱਲੀ ਗੋਲੀ 'ਚ ਅਠਾਈ ਸਾਲ ਦੇ ਦਿਲਰਾਜ ਸਿੰਘ ਗਿੱਲ ਦੀ ਹੋਈ ਹੈ ਮੌਤ। ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਕਰ ਰਹੀ ਹੈ ਜਾਂਚ। ਗੈਂਗ ਹਿੰਸਾ ਦੇ ਨਾਲ ਸੰਬੰਧਿਤ ਜਾਪ ਰਿਹਾ ਹੈ ਮਾਮਲਾ। ਫੈਡਰਲ ਸਰਕਾਰ ਦੇ ਵੱਲੋਂ ਫੈਡਰਲ ਮੁਲਾਜ਼ਮਾਂ ਨੂੰ ਨੋਟਿਸ ਜਾਰੀ ਕਰਨਾ ਸ਼ੁਰੂ। ਦਸ ਹਜ਼ਾਰ ਦੇ ਲਗਭਗ ਫੈਡਰਲ ਵਰਕਰਾਂ ਨੂੰ ਮਿਲੇ ਨੇ ਨੋਟਿਸ। ਸੋਲਾਂ ਹਜ਼ਾਰ ਵਰਕਫੋਰਸ ਘਟਾਉਣਾ ਚਾਹੁੰਦੀ ਹੈ ਫੈਡਰਲ ਸਰਕਾਰ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਘਰਾਂ ਤੇ ਚੱਲਣ ਦੀਆਂ ਗੋਲੀਆਂ ਜਾਂ ਲੋਕਾਂ ਨੂੰ ਫਿਰੌਤੀਆਂ ਮੰਗਣ ਦੇ ਲਈ ਧਮਕੀ ਭਰੇ ਫੋਨ ਪਿਛਲੇ ਸਮੇਂ ਦੌਰਾਨ ਚਿੰਤਾ ਖੜ੍ਹੀ ਕਰ ਰਹੇ ਹੈ ਅਤੇ ਬੀਤੇ ਦਿਨ ਬਰਨਬੀ ਦੇ ਵਿੱਚ ਵੀ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਬਾਅਦ ਕਮਿਊਨਿਟੀ 'ਚ ਸਹਿਮ ਦਾ ਮਾਹੌਲ ਸੀ। ਪਰ ਪੁਲਿਸ ਦੇ ਵੱਲੋਂ ਮੁੱਢਲੀ ਜਾਂਚ ਦੇ ਵਿੱਚ ਦੱਸਿਆ ਗਿਆ ਕਿ ਇਸ ਮਾਮਲੇ ਦਾ ਐਕਸਟੋਰਸ਼ਨ ਦੇ ਨਾਲ ਕੋਈ ਸਬੰਧ ਨਹੀਂ ਸੀ। ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਵੱਲੋਂ ਬਰਨਬੀ 'ਚ ਗੋਲੀ 'ਚ ਮਾਰੇ ਗਏ ਨੌਜਵਾਨ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੀ ਪਹਿਚਾਣ ਵੈਨਕੂਵਰ ਨਿਵਾਸੀ ਅਠਾਈ ਸਾਲ ਦੇ ਦਿਲਰਾਜ ਸਿੰਘ ਗਿੱਲ ਵਜੋਂ ਹੋਈ ਹੈ। ਬਰਨਬੀ ਆਰਸੀਐਮਪੀ ਨੂੰ ਬੀਤੀ ਸ਼ਾਮ ਸਾਢੇ ਪੰਜ ਵਜੇ ਸ਼ੂਟਿੰਗ ਦੇ ਮਾਮਲੇ ਸੰਬੰਧੀ ਬੁਲਾਇਆ ਗਿਆ ਸੀ। ਇਹ ਮਾਮਲਾ ਕੈਨੇਡਾ ਵੇ ਅਤੇ ਬਾਉਂਡਰੀ ਰੋਡ ਨਜ਼ਦੀਕ ਸਾਹਮਣੇ ਆਇਆ ਸੀ। ਆਈ ਹਿੱਟ ਮੁਤਾਬਕ ਜਾਂਚ ਜਾਰੀ ਹੈ ਤੇ ਗੋਲੀ ਲੱਗਣ ਵਾਲੇ ਗਿੱਲ ਦੀ ਮੌਤ ਮੌਕੇ ਤੇ ਹੀ ਹੋ ਗਈ ਸੀ। ਪੁਲਿਸ ਇਸ ਨੂੰ ਗੈਂਗ ਹਿੰਸਾ ਦੇ ਨਾਲ ਜੋੜ ਕੇ ਜਾਂਚ ਕਰ ਰਹੀ ਹੈ। ਬੀਤੀ ਸ਼ਾਮ ਕੈਨੇਡਾ ਵੇ ਅਤੇ ਸਮਿਥ ਐਵਨਿਊ ਉੱਤੇ ਪੁਲਿਸ ਦੀ ਭਾਰੀ ਪ੍ਰੈਜ਼ੈਂਸ ਦੇਖੀ ਗਈ ਸੀ। ਇਸ ਦੇ ਬਾਅਦ ਇਸ ਮਾਮਲੇ ਬਾਰੇ ਪਤਾ ਲੱਗਿਆ। ਡੀਅਰ ਲੇਕ ਐਵਨਿਊ ਅਤੇ ਰਾਇਲ ਐਲੀ ਦੇ ਇੱਕ ਵਹੀਕਲ ਸਾੜਿਆ ਗਿਆ ਸੀ। ਪੁਲਿਸ ਮੁਤਾਬਕ ਮਚਾਏ ਗਏ ਵਹੀਕਲ ਬਾਰੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਜਾਂਚ ਜਾਰੀ ਹੈ। ਇਸ ਮੌਕੇ ਰੋਡ ਉੱਤੇ ਆ ਰਹੇ ਲੋਕਾਂ ਵੱਲੋਂ ਸੜਿਆ ਹੋਇਆ ਵਹੀਕਲ ਦੇਖ ਕੇ ਮਦਦ ਲਈ ਰੌਲਾ ਪਾਇਆ ਗਿਆ, ਜਿਸ ਦੇ ਬਾਅਦ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਸੀ ਅਤੇ ਲੋਕ ਸੇਫਟੀ ਨੂੰ ਲੈ ਕੇ ਚਿੰਤਤ ਦਿਖਾਈ ਦਿੱਤੇ। B C Emergency Health Services paramedics ਵੱਲੋਂ ਕਿਸੇ ਵੀ ਜ਼ਖਮੀ ਨੂੰ ਹਸਪੀਟਲ ਦੇ ਵਿੱਚ ਪੁੱਜਦਾ ਕਰਨ ਦੀ ਖਬਰ ਨਹੀਂ ਹੈ, ਕਿਉਂਕਿ ਇਹ ਟਾਰਗੇਟ ਸ਼ੂਟਿੰਗ ਦਾ ਮਾਮਲਾ ਸੀ। ਪੁਲਿਸ ਵੱਲੋਂ ਲੋਕਾਂ ਤੋਂ ਸਹਾਇਤਾ ਮੰਗੀ ਗਈ ਹੈ ਕਿ ਜੇਕਰ ਕੋਈ ਇਸ ਏਰੀਆ ਵਿੱਚ ਮੌਜੂਦ ਸੀ ਜਾਂ ਕਿਸੇ ਕੋਲੇ ਕੋਈ ਵੀਡੀਓ ਫੁਟੇਜ ਹੋਵੇ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰਕੇ ਸਾਂਝੀ ਕਰ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾ ਦੋ ਤਿੰਨ ਕਤਲ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਕਮਿਊਨਿਟੀ ਕਾਫੀ ਚਿੰਤਤ ਦਿਖਾਈ ਦੇ ਰਹੀ ਹੈ। ਪਰ ਪੁਲਿਸ ਵੱਲੋਂ ਇਸ ਸੰਬੰਧੀ ਇਨਵੈਸਟੀਗੇਸ਼ਨ 'ਚ ਜੋ ਕੁਝ ਸਾਹਮਣੇ ਆਇਆ, ਉਹ ਸਭ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਦੇ ਨਾਲ ਪਬਲਿਕ ਨੂੰ ਕੋਈ ਖਤਰਾ ਹੈ ਜਾਂ ਨਹੀਂ। ਪਰ ਐਕਸਟੋਰਸ਼ਨ ਅਤੇ ਬਿਜ਼ਨਸਮੈਨਾਂ ਦੇ ਘਰਾਂ ਤੇ ਗੋਲੀਆਂ ਚੱਲਣ ਦੇ ਮਾਮਲਿਆਂ ਦੇ ਵਿੱਚ ਲੋਕ ਪਹਿਲਾਂ ਹੀ ਕਾਫੀ ਡਰੇ ਹੋਏ ਨੇ ਅਤੇ ਅਜਿਹੀਆਂ ਘਟਨਾਵਾਂ ਦੇ ਨਾਲ ਉਹਨਾਂ ਦੀ ਚਿੰਤਾ ਹੋਰ ਵੱਧ ਜਾਂਦੀ ਹੈ। ਪਰ ਬਰਨਬੀ ਵਾਲੇ ਇਨਸੀਡੈਂਟ ਤੋਂ ਸਾਫ਼ ਹੈ ਕਿ ਇਹ ਗੈਂਗ ਹਿੰਸਾ ਦਾ ਮਾਮਲਾ ਸੀ ਅਤੇ ਆਮ ਪਬਲਿਕ ਲਈ ਇਸ ਦੇ ਵਿੱਚ ਕੋਈ ਖਤਰਾ ਨਹੀਂ ਹੈ। ਪਰ ਇਹਦੇ 'ਚ ਕੌਣ ਇਨਵੋਲਵ ਸੀ, ਇਸ ਮਾਮਲੇ ਦਾ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਪੁਲਿਸ ਇਸ ਘਟਨਾ ਤੋਂ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਸੜੇ ਹੋਏ ਵਹੀਕਲ ਬਾਰੇ ਵੀ ਹੋਰ ਜਾਂਚ ਪੜਤਾਲ ਕਰ ਰਹੀ ਹੈ।
ਫੈਡਰਲ ਸਰਕਾਰ ਵੱਲੋਂ ਹਜ਼ਾਰਾਂ ਹੀ ਪਬਲਿਕ ਸਰਵਿਸ ਦੇ EMPLOYEES ਨੂੰ ਲੇ ਆਫ ਜਾਂ ਤਬਦੀਲ ਕੀਤਾ ਜਾਣਾ ਹੈ, ਜਿਸ ਦੀ ਸ਼ੁਰੂਆਤ ਸਰਕਾਰ ਕਰ ਚੁੱਕੀ ਹੈ। ਕਈ ਡਿਪਾਰਟਮੈਂਟਸ ਦੇ ਲਗਭਗ ਦਸ ਹਜ਼ਾਰ ਫੈਡਰਲ ਵਰਕਰਾਂ ਨੂੰ ਹਾਲ ਹੀ ਦੇ ਦਿਨਾਂ ਦੇ ਵਿੱਚ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਇਸ ਨਾਲ ਆਉਣ ਵਾਲੇ ਦਿਨਾਂ ਦੌਰਾਨ ਫੈਡਰਲ ਵਰਕਫੋਰਸ ਵਿੱਚ ਕਟੌਤੀ ਸ਼ੁਰੂ ਹੋ ਜਾਏਗੀ। ਇਹ ਜਾਣਕਾਰੀ ਫੈਡਰਲ ਵਰਕਰਾਂ ਦੀਆਂ ਯੂਨੀਅਨਸ ਵੱਲੋਂ ਸਾਂਝੀ ਕੀਤੀ ਗਈ ਹੈ। Public Service Alliance of Canada ਅਨੁਸਾਰ ਪੰਜ ਹਜ਼ਾਰ ਤੋਂ ਵੱਧ ਮੈਂਬਰਾਂ ਨੂੰ ਵਰਕਫੋਰਸ ਐਡਜਸਟਮੈਂਟ ਦੇ ਨੋਟਿਸ ਦਿੱਤੇ ਗਏ ਨੇ, ਜਿਸ ਵਿੱਚ Global Affairs Canada, Transport Canada, Innovation and Science ਅਤੇ ਇਕਨੋਮਿਕ ਡਿਵੈਲਪਮੈਂਟ ਕੈਨੇਡਾ ਸ਼ਾਮਲ ਹੈ। Canadian Association of Professional Employees the report ਅਨੁਸਾਰ ਇਸ ਦੇ ਪੱਚੀ ਸੌ ਪੰਜਾਹ ਮੈਂਬਰਾਂ ਨੂੰ ਨੋਟਿਸ ਮਿਲੇ ਨੇ, ਜਿਸ ਵਿੱਚ EMPLOYMENT and social development ਦੇ ਪੰਜ ਸੌ, ਐਗਰੀਕਲਚਰ ਅਤੇ ਐਗਰੋ ਫੂਡ ਦੇ ਸੌ EMPLOYEES ਸ਼ਾਮਲ ਨੇ। Professional Institute the Public Service of Canada ਦਾ ਕਹਿਣਾ ਹੈ ਕਿ ਇਸ ਹਫ਼ਤੇ ਵਿੱਚ ਇਸ ਦੇ ਸਤਾਈ ਸੌ ਤੋਂ ਵੱਧ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ ਹੈ। ਯੂਨੀਅਨ ਆਗੂਆਂ ਨੇ ਨੋਟਿਸ ਦੇ ਪੈਮਾਨੇ ਬਾਰੇ ਚਿੰਤਾ ਪ੍ਰਗਟ ਕੀਤੀ ਹੈ ਤੇ ਫੈਡਰਲ ਸਰਕਾਰ ਤੋਂ ਪਾਰਦਰਸ਼ਤਾ ਦੀ ਮੰਗ ਕੀਤੀ ਹੈ, ਕਿਉਂਕਿ ਡਿਪਾਰਟਮੈਂਟ ਸਟਾਫਿੰਗ ਲੈਵਲ ਦੀ ਇਵੈਲੂਏਸ਼ਨ ਕਰਨਾ ਜਾਰੀ ਰੱਖਦੇ ਨੇ। ਵਰਕਫੋਰਸ ਐਡਜਸਟਮੈਂਟ ਨੋਟਿਸ ਸੰਕੇਤ ਦਿੰਦਾ ਹੈ ਕਿ ਜੌਬ ਨੋਟਿਸ ਬਜਟ ਜਾਂ ਐਡਮਿਨਿਸਟ੍ਰੇਟਿਵ ਪੱਧਰ ਤੇ ਤਬਦੀਲੀਆਂ ਦੁਆਰਾ ਪ੍ਰਭਾਵਿਤ ਹੋ ਸਕਦੀਆਂ ਨੇ, ਪਰ ਉਹ ਆਪਣੇ ਆਪ ਛਾਂਟੀ ਦਾ ਨਤੀਜਾ ਨਹੀਂ ਦਿੰਦੇ। ਯੂਨੀਅਨ ਨੋਟ ਕਰਦੀਆਂ ਨੇ ਕਿ ਨੌਕਰੀਆਂ ਦੇ ਨੁਕਸਾਨ ਦੀ ਅੰਤਿਮ ਗਿਣਤੀ ਕੋਈ ਪਤਾ ਨਹੀਂ ਹੈ, ਕਿਉਂਕਿ ਪ੍ਰਭਾਵਿਤ ਵਰਕਰਜ਼ ਨੂੰ ਪਬਲਿਕ ਸਰਵਿਸ ਦੇ ਅੰਦਰ ਦੁਬਾਰਾ ਨਿਯੁਕਤ ਕੀਤਾ ਜਾ ਸਕਦਾ ਹੈ, ਦੁਬਾਰਾ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਜਾਂ ਆਪਸ਼ਨਲ ਜ਼ਿੰਮੇਵਾਰੀਆਂ ਤੇ ਰੱਖਿਆ ਜਾ ਸਕਦਾ ਹੈ। ਸਰਕਾਰ ਸੋਲਾਂ ਹਜ਼ਾਰ ਵਰਕਰਾਂ ਤੇ ਕੱਟ ਜਾਂ ਐਡਜਸਟਮੈਂਟ ਦਾ ਟੀਚਾ ਬਜਟ ਵਿੱਚ ਰੱਖ ਕੇ ਚੱਲੀ ਹੈ। ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਤੇਈ ਚੌਵੀ ਦੇ ਪੱਧਰ ਤੋਂ ਫੈਡਰਲ ਮੁਲਾਜ਼ਮਾਂ ਦੀ ਗਿਣਤੀ ਚਾਲੀ ਹਜ਼ਾਰ ਘਟਾਉਣ ਦੀ ਗੱਲ ਬਜਟ ਦੇ ਵਿੱਚ ਕੀਤੀ ਗਈ ਸੀ ਅਤੇ ਦਸ ਪਰਸੈਂਟ ਦੀ ਕਟੌਤੀ ਦੇ ਨਾਲ ਸਰਕਾਰ ਨੂੰ ਤੇਰਾਂ ਬਿਲੀਅਨ ਡਾਲਰ ਅਗਲੇ ਚਾਰ ਸਾਲਾਂ 'ਚ ਬਚਣ ਦੀ ਉਮੀਦ ਹੈ। ਸਰਕਾਰ ਵੱਲੋਂ ਕੀਤੇ ਗਏ ਰਿਵਿਊ ਅਨੁਸਾਰ ਸੋਲਾਂ ਹਜ਼ਾਰ ਫੁੱਲ ਟਾਈਮ ਅਤੇ ਛੇ ਸੌ ਪੰਜਾਹ ਮੈਨੇਜਮੈਂਟ ਪੱਧਰ ਦੀਆਂ ਜੌਬਸ ਘਟਾਉਣ ਨੂੰ ਆਇਡੈਂਟੀਫਾਈ ਕੀਤਾ ਗਿਆ ਸੀ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਆਪਰੇਸ਼ਨਲ ਬਜਟ ਵੱਖਰੇ ਤੌਰ ਤੇ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬੈਲੈਂਸ ਕਰਨਾ ਚਾਹੁੰਦੀ ਹੈ। ਉਸੇ ਤਹਿਤ ਹੀ ਫੈਡਰਲ ਵਰਕਰਸ ਦੀ ਗਿਣਤੀ ਘਟਾਉਣ ਅਤੇ ਜ਼ਿਆਦਾ ਟੈਕਨੋਲੋਜੀ ਤੇ ਨਿਰਭਰਤਾ ਵਧਾਉਣ ਦੀ ਗੱਲ ਬਜਟ 'ਚ ਸਾਹਮਣੇ ਆਈ ਸੀ। ਪਰ ਯੂਨੀਅਨਸ ਹੁਣ ਇਸ ਨੂੰ ਲੈ ਕੇ ਕੀ ਰੁਖ ਅਖਤਿਆਰ ਕਰਦੀਆਂ ਨੇ, ਇਹ ਜ਼ਰੂਰ ਦੇਖਣਾ ਹੋਏਗਾ ਕਿ ਯੂਨੀਅਨਸ ਲੀਡਰ ਇਸ ਮਾਮਲੇ ਦੇ ਵਿੱਚ ਸਿਰਫ ਬਿਆਨਬਾਜ਼ੀ ਕਰਦੇ ਨੇ ਜਾਂ ਫਿਰ ਕੋਈ ਰੋਸ ਪ੍ਰਦਰਸ਼ਨ ਵੀ ਦੇਖਣ ਨੂੰ ਮਿਲ ਸਕਦਾ ਹੈ। ਲੋਅਰ ਮੇਨਲੈਂਡ, ਖਾਸ ਕਰਕੇ ਸਰੀ ਦੇ ਵਿੱਚ ਪਿਛਲੇ ਸਮੇਂ ਦੌਰਾਨ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਮਾਮਲਿਆਂ 'ਚ ਕਾਫੀ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਗੋਲੀਆਂ ਚੱਲਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਅਤੇ ਇਸੇ ਦੌਰਾਨ ਹੀ ਆਰਸੀਐਮਪੀ ਦੇ ਅਸਿਸਟੈਂਟ ਕਮਿਸ਼ਨਰ ਵੱਲੋਂ ਕੀਤੀ ਗਈ ਟਿੱਪਣੀ ਤੋਂ ਬਾਅਦ ਇਹ ਮਾਮਲਾ ਲੋਕਾਂ 'ਚ ਜਿੱਥੇ ਚਿੰਤਾ ਦਾ ਵਿਸ਼ਾ ਰਿਹਾ, ਉੱਥੇ ਪੋਲੀਟੀਕਲ ਲੀਡਰਾਂ ਦੇ ਵੱਲੋਂ ਵੀ ਬਿਆਨਬਾਜ਼ੀ ਕੀਤੀ ਗਈ ਤੇ ਹੁਣ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਐਕਸਟੋਰਸ਼ਨ ਅਤੇ ਬਾਕੀ ਮੁੱਦਿਆਂ ਨਾਲ ਲੜਨ ਲਈ ਅਤੇ ਪੁਲਿਸ ਦੀ ਸਹਾਇਤਾ ਲਈ ਫੰਡ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਪਬਲਿਕ ਸੇਫਟੀ ਮਿਨਿਸਟਰੀ ਅਨੁਸਾਰ ਪ੍ਰੋਵਿੰਸ਼ੀਅਲ ਫੋਰੈਂਸਿਕ ਫਾਇਰਆਰਮ ਲੈਬ ਲਈ ਛੇ ਸੌ ਮਿਲੀਅਨ ਡਾਲਰ ਦੇ ਵਾਧੂ ਫੰਡ ਦਿੱਤੇ ਜਾਣਗੇ ਤਾਂ ਜੋ ਆਰਗੇਨਾਈਜ਼ ਕ੍ਰਾਈਮ ਗਰੁੱਪਾਂ ਵੱਲੋਂ ਵਰਤੇ ਗਏ ਹਥਿਆਰਾਂ ਦੀ ਤੇਜ਼ੀ ਦੇ ਨਾਲ ਜਾਂਚ ਕੀਤੀ ਜਾ ਸਕੇ, ਕਿਉਂਕਿ ਇਸ ਵਿੱਚ ਦੇਰੀ ਹੋਣ ਨਾਲ ਚਾਰਜ ਲੱਗਣ ਦੇ ਵਿੱਚ ਵੀ ਦੇਰੀ ਹੋ ਰਹੀ ਹੈ, ਜਿਸ ਵਿੱਚ ਅਧਿਕਾਰੀਆਂ ਦੇ ਓਵਰਟਾਈਮ ਪੇ ਦੇ ਖਰਚੇ ਇਹਨਾਂ ਫੰਡਾਂ ਵਿੱਚੋਂ ਦਿੱਤੇ ਜਾਣਗੇ, ਕਿਉਂਕਿ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਤੋਂ ਹੁਣ ਤੱਕ ਪੰਜਾਹ ਦੇ ਲਗਭਗ ਐਕਸਟੋਰਸ਼ਨ ਦੇ ਮਾਮਲੇ ਸਬੰਧ ਵਿੱਚ ਸਾਹਮਣੇ ਆਏ ਨੇ, ਜਿਸ ਦੀ ਔਸਤ ਰੋਜ਼ਾਨਾ ਦੀ ਦੋ ਬਣਦੀ ਹੈ। ਸਿਰਫ ਸ਼ਰੀ ਸ਼ਹਿਰ ਦੇ ਵਿੱਚ ਹੀ ਪੈਂਤੀ ਘਟਨਾਵਾਂ ਰਿਪੋਰਟ ਕੀਤੀਆਂ ਗਈਆਂ ਨੇ। ਸਰਕਾਰ ਨੇ ਇਹ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਧਮਕੀ ਆਉਂਦੀ ਹੈ ਤਾਂ ਪੈਸੇ ਨਾ ਦਿੱਤੇ ਜਾਣ, ਪੁਲਿਸ ਨੂੰ ਰਿਪੋਰਟ ਕੀਤਾ ਜਾਵੇ। ਪਿਛਲੇ ਸਾਲ ਦੇ ਕੇਸਾਂ ਵਿੱਚ ਬਾਲੀਵੁੱਡ ਸਟਾਰ ਕਪਿਲ ਸ਼ਰਮਾ ਦਾ ਕੈਪਸ ਕੈਫੇ ਵੀ ਸ਼ਾਮਲ ਸੀ, ਜਿਸ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਇਲਾਵਾ ਦੁਬਾਰਾ ਹੁਣ ਇਸ ਕੈਫੇ ਦੇ ਦਰਵਾਜ਼ੇ ਖੁੱਲ੍ਹੇ ਨੇ ਤੇ ਨਾਲੋਂ ਨਾਲ ਬਹੁਤ ਸਾਰੇ ਐਸੇ ਐਕਸਟੋਰਸ਼ਨ ਦੇ ਵਿਕਟਮ ਨੇ ਜਿਨ੍ਹਾਂ ਦੇ ਘਰ ਜਾਂ ਬਿਜ਼ਨਸ ਨੂੰ ਦੋ ਤੋਂ ਤਿੰਨ ਵਾਰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਆਰਸੀਐਮਪੀ ਅਧਿਕਾਰੀਆਂ ਵੱਲੋਂ ਇਹਨਾਂ ਮਾਮਲਿਆਂ ਸੰਬੰਧੀ ਦਿੱਤੇ ਗਏ ਬਿਆਨ ਤੋਂ ਬਾਅਦ ਸਿਆਸਤ ਗਰਮਾ ਗਈ ਸੀ ਅਤੇ ਲੋਕਾਂ ਵੱਲੋਂ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਸੀ। ਬੇਸ਼ੱਕ ਇਸ ਨੂੰ ਸੰਕਟ ਨਾ ਕਹਿਣ ਵਾਲੇ ਬਿਆਨ ਉੱਪਰ ਅਸਿਸਟੈਂਟ ਕਮਿਸ਼ਨਰ ਨੇ ਮਾਫੀ ਮੰਗੀ ਅਤੇ ਸ਼ਬਦਾਂ ਦੀ ਚੋਣ ਗਲਤ ਹੋਣ ਦੀ ਗੱਲ ਆਖੀ। ਸਰੀ ਦੀ ਮੇਅਰ ਬ੍ਰਿੰਡਾ ਲੌਕ ਵੱਲੋਂ federal public safety minister Gary Anandasangaree ਨੂੰ ਇੱਕ ਚਿੱਠੀ ਲਿਖੀ ਗਈ, ਜਿਸ ਵਿੱਚ ਉਹਨਾਂ ਨੈਸ਼ਨਲ ਐਕਸਟੋਰਸ਼ਨ ਕਮਿਸ਼ਨਰ ਨਿਯੁਕਤ ਕਰਨ ਦੀ ਮੰਗ ਕੀਤੀ ਸੀ ਤਾਂ ਜੋ ਗੌਰਮੈਂਟਸ, ਪੁਲਿਸ ਫੋਰਸਸ, ਕਮਿਊਨਿਟੀ ਅਤੇ ਐਕਸਪਰਟਸ ਤਿੰਨਾਂ 'ਚ ਤਾਲਮੇਲ ਹੋ ਸਕੇ। ਪਰ ਹੁਣ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਫੋਰੈਂਸਿਕ ਲੈਬ ਦੇ ਲਈ ਫੰਡਿੰਗ ਦਿੱਤੀ ਗਈ ਹੈ, ਜਿਸ ਵਿੱਚ ਇਹ ਤਰਕ ਦਿੱਤਾ ਗਿਆ ਕਿ ਇਸ ਦੇ ਨਾਲ ਫੋਰੈਂਸਿਕ ਜਾਂਚ ਦੇ ਵਿੱਚ ਤੇਜ਼ੀ ਆਏਗੀ ਤੇ ਚਾਰਜ ਹੋਰ ਤੇਜ਼ੀ ਦੇ ਨਾਲ ਲੱਗਣਗੇ। ਪਰ ਨਾਲੋਂ ਨਾਲ ਜੇਕਰ ਕਮਿਊਨਿਟੀ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਬਿਜ਼ਨਸਮੈਨ ਡਰੇ ਹੋਏ ਨੇ ਅਤੇ ਚਿੰਤਾ ਦੇ ਵਿੱਚ ਨੇ ਅਤੇ ਉਹ ਉਮੀਦ ਪ੍ਰਗਟ ਕਰ ਰਹੇ ਨੇ ਕਿ ਤਿੰਨੇ ਪੱਧਰ ਦੀਆਂ ਗਵਰਨਮੈਂਟ ਅਤੇ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਵੱਲੋਂ ਇਸ ਮਾਮਲਿਆਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਏਗਾ ਅਤੇ ਸੇਫਟੀ ਬਹਾਲ ਕੀਤੀ ਜਾਏਗੀ। ਅਮਰੀਕੀ ਅਧਿਕਾਰੀਆਂ ਨੇ ਰਾਇਨ ਵੈਡਿੰਗ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਐਫਬੀਆਈ ਦੇ ਡਾਇਰੈਕਟਰ ਕੈਸ਼ ਪਟੇਲ ਅਤੇ ਅਟਾਰਨੀ ਜਨਰਲ ਪੈਮ ਬੌਂਡੀ ਦੇ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਵੈਡਿੰਗ ਨੂੰ ਮੈਕਸੀਕੋ ਦੇ ਵਿੱਚ ਗ੍ਰਿਫਤਾਰ ਕਰਕੇ ਅਮਰੀਕਾ ਲਿਆਂਦਾ ਗਿਆ। ਪਟੇਲ ਨੇ ਆਖਿਆ ਕਿ ਨਾਰਥ ਅਮਰੀਕਾ ਤੇ ਦੁਨੀਆ ਦੇ ਲਈ ਸੁਰੱਖਿਆ ਦੇ ਨਜ਼ਰੀਏ ਤੋਂ ਇਹ ਇੱਕ ਵੱਡਾ ਦਿਨ ਹੈ ਅਤੇ ਸਪਸ਼ਟ ਸੁਨੇਹਾ ਹੈ ਕਿ ਜੋ ਲੋਕ ਕਾਨੂੰਨ ਤੋੜਦੇ ਨੇ ਅਤੇ ਸਿਟੀਜ਼ਨਸ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਨੂੰ ਆਖਰਕਾਰ ਇਨਸਾਫ ਦੇ ਕਟਹਿਰੇ ਵਿੱਚ ਲਿਆਂਦਾ ਜਾਏਗਾ। ਪੈਮ ਬੌਂਡੀ ਨੇ ਕਿਹਾ ਕਿ ਰਾਇਨ ਵੈਡਿੰਗ ਐਫਬੀਆਈ ਦੀ ਟੌਪ ਦਸ ਮੋਸਟ ਵਾਂਟਡ ਸੂਚੀ ਦੇ ਵਿੱਚ ਸ਼ਾਮਲ ਸੀ। ਬੌਂਡੀ ਨੇ ਆਖਿਆ ਕਿ ਰਾਇਨ ਇੱਕ ਦਿਨ ਇੱਕ ਸਮੇਂ ਓਲੰਪਿਕ ਸਨੋਬੋਰਡਰ ਸੀ, ਜੋ ਕਿ ਬਾਅਦ ਵਿੱਚ ਕਥਿਤ ਤੌਰ ਤੇ ਹਿੰਸਕ ਕੋਕੇਨ ਸਮਾਰਟ ਬਣ ਗਿਆ। ਚੁਤਾਲੀ ਸਾਲਾ ਰਾਇਨ ਵੈਡਿੰਗ ਪਿਛਲੇ ਦਸ ਸਾਲਾਂ ਦੇ ਵੱਧ ਸਮੇਂ ਤੋਂ ਕਾਨੂੰਨੀ ਏਜੰਸੀਆਂ ਤੋਂ ਬਚਦਾ ਫਿਰਦਾ ਰਿਹਾ ਸੀ ਅਤੇ ਉਸ ਉੱਪਰ ਦੋਸ਼ ਹੈ ਕਿ ਉਹ ਨਸ਼ਾ ਤਸਕਰੀ ਦਾ ਇੱਕ ਇੰਟਰਨੈਸ਼ਨਲ ਨੈਟਵਰਕ ਚਲਾਉਂਦਾ ਸੀ, ਜੋ ਕਿ ਕਈ ਹਿੰਸਕ ਕ੍ਰਾਈਮਸ ਦੇ ਵਿੱਚ ਨਾਲ ਵੀ ਜੁੜਿਆ ਹੋਇਆ ਸੀ। ਵੈਡਿੰਗ ਦਾ ਜਨਮ ਅੰਟਾਰੀਓ ਦੇ ਵਿੱਚ ਬੇ ਸ਼ਹਿਰ ਦੇ ਵਿੱਚ ਹੋਇਆ ਸੀ ਅਤੇ ਬਾਅਦ ਵਿੱਚ ਉਹ ਬ੍ਰਿਟਿਸ਼ ਕੋਲੰਬੀਆ ਦੇ ਕੋਕਿਟਲਮ ਸ਼ਹਿਰ ਚਲਾ ਗਿਆ ਸੀ। ਦੋ ਹਜ਼ਾਰ ਦੋ ਦੀਆਂ ਵਿੰਟਰ ਓਲੰਪਿਕਸ ਜੋ ਕਿ ਹੋਈਆਂ ਸਨ, ਉਸ ਵਿੱਚ ਉਹਨੇ ਕੈਨੇਡਾ ਦੇ ਤਰਫੋਂ ਸਨੋਬੋਰਡਿੰਗ ਦੇ ਵਿੱਚ ਮੁਕਾਬਲਾ ਕੀਤਾ ਸੀ। ਮਾਰਚ ਦੋ ਹਜ਼ਾਰ ਪੱਚੀ ਤੋਂ ਰਾਇਨ ਵੈਡਿੰਗ F B I the top ਦਸ ਮੋਸਟ ਵਾਂਟਡ ਭਗੌੜਿਆਂ ਦੀ ਸੂਚੀ ਦੇ ਵਿੱਚ ਸ਼ਾਮਲ ਸੀ। ਉਸ ਦੀ ਗ੍ਰਿਫਤਾਰੀ ਬਾਰੇ ਜਾਣਕਾਰੀ ਦੇਣ ਵਾਲਿਆਂ ਲਈ ਅਮਰੀਕਾ ਦੇ ਵੱਲੋਂ ਪੰਦਰਾਂ ਮਿਲੀਅਨ ਡਾਲਰ ਦਾ ਇਨਾਮ ਰੱਖਿਆ ਗਿਆ ਸੀ। ਪਿਛਲੇ ਨਵੰਬਰ ਵਿੱਚ ਹੋਈ ਇੱਕ ਨਿਊਜ਼ ਕਾਨਫਰੰਸ ਦੌਰਾਨ ਅਮਰੀਕੀ ਅਧਿਕਾਰੀਆਂ ਨੇ ਦਾਅਵਾ ਕੀਤਾ ਸੀ ਕਿ ਵੈਡਿੰਗ ਹਰ ਸਾਲ ਮੈਕਸੀਕੋ ਤੋਂ ਟਰੱਕਾਂ ਰਾਹੀਂ ਲਗਭਗ ਛੇ ਸੌ ਮੀਟ੍ਰਿਕ ਟਨ ਕੋਕੇਨ ਲਾਸ ਐਂਜਲਸ ਵਿੱਚ ਦਾਖਲ ਕਰਵਾਉਣ ਦੇ ਲਈ ਜ਼ਿੰਮੇਵਾਰ ਹੈ। ਵੈਡਿੰਗ ਦੀ ਗ੍ਰਿਫਤਾਰੀ ਦੀ ਖਬਰ ਓਂਟਾਰੀਓ ਦੇ ਕੈਲੇਡਨ ਸ਼ਹਿਰ ਵਿੱਚ ਰਹਿੰਦੇ ਇੱਕ ਭਾਰਤੀ ਪਰਿਵਾਰ ਦੇ ਲਈ ਖਾਸ ਤੌਰ ਤੇ ਗਹਿਰਾ ਅਸਰ ਰੱਖਦੀ ਹੈ, ਕਿਉਂਕਿ ਇਸ ਮਾਮਲੇ 'ਚ ਉਹਨਾਂ ਦੀ ਜ਼ਿੰਦਗੀ ਸਦਾ ਲਈ ਬਦਲ ਗਈ ਸੀ। ਨਵੰਬਰ ਦੋ ਹਜ਼ਾਰ ਤੇਈ ਵਿੱਚ ਜਗਤਾਰ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਹਰਭਜਨ ਕੌਰ ਸਿੱਧੂ ਨੂੰ ਗਲਤ ਪਹਿਚਾਣ ਦੇ ਆਧਾਰ ਤੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਮੁਤਾਬਕ ਇਸ ਅਣਪਛਾਤੇ ਹਮਲਾਵਰ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਸੀ ਅਤੇ ਸੌਰਦਰਨ ਕੈਲੀਫੋਰਨੀਆ ਰਾਹੀਂ ਗੁਜ਼ਰੀ ਇੱਕ ਚੋਰੀ ਹੋਈ ਕੋਕੇਨ ਦੀ ਖੇਪ ਦੇ ਨਾਲ ਜੁੜਿਆ ਹੋਇਆ ਵਿਵਹਾਰ ਸੀ, ਪਰ ਇਸ ਪਰਿਵਾਰ ਨੂੰ ਗਲਤ ਆਇਡੈਂਟੀਟੀ ਕਰਕੇ ਮਾਰ ਦਿੱਤਾ ਗਿਆ, ਜਦਕਿ ਇਹਨਾਂ ਦਾ ਇਸ ਮਾਮਲੇ ਦੇ ਨਾਲ ਕੋਈ ਸਬੰਧ ਨਹੀਂ ਸੀ। ਸੋ ਹੁਣ ਵੈਡਿੰਗ ਨੂੰ ਅਮਰੀਕਨ ਅਫੀਸ਼ੀਅਲਸ ਦੇ ਵੱਲੋਂ ਗ੍ਰਿਫਤਾਰ ਕਰਕੇ ਅਮਰੀਕਾ ਲਿਆਂਦਾ ਗਿਆ। ਇਸ ਤੋਂ ਬਾਅਦ ਉਸ ਉੱਪਰ ਕੇਸ ਚਲਾਇਆ ਜਾਏਗਾ। ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਠੰਡ ਨੇ ਇਹਨਾਂ ਅਗਲੇ ਦੋ ਦਿਨਾਂ ਦੇ ਵਿੱਚ ਕਾਫੀ ਜ਼ੋਰ ਫੜਨਾ, ਜਿਸ ਲਈ Environment and Climate Change Canada ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਇਸ ਸੀਤ ਲਹਿਰ ਦੇ ਵਿੱਚ ਟੈਂਪਰੇਚਰ ਬਹੁਤ ਤੇਜ਼ੀ ਦੇ ਨਾਲ ਡਿੱਗੇਗਾ। Environment and Climate Change Canada ਦੇ ਮੁਤਾਬਕ ਆਰਕਟਿਕ ਤੋਂ ਆ ਰਹੀ ਇੱਕ ਸੀਤ ਲਹਿਰ ਪੂਰੇ ਨਾਰਥ ਅਮਰੀਕਾ ਵਿੱਚ ਫੈਲ ਰਹੀ ਹੈ, ਜਿਸ ਕਾਰਨ ਵੈਸਟਰਨ ਕੈਨੇਡਾ ਭਿਆਨਕ ਠੰਡ ਦੀ ਮਾਰ ਵਿੱਚ ਹੋਏਗਾ ਤੇ ਇਹ ਠੰਡ ਹਫ਼ਤੇ ਦੇ ਅਖੀਰ ਤੱਕ ਜਾਰੀ ਰਹੇਗੀ। ਸਭ ਤੋਂ ਵੱਧ ਪ੍ਰਭਾਵ ਪ੍ਰੇਰੀਜ਼ ਇਲਾਕੇ ਦੇ ਵਿੱਚ ਮਹਿਸੂਸ ਕੀਤਾ ਜਾ ਰਿਹਾ। ਨਾਲ ਨਾਲ ਨਾਰਥ ਈਸਟ ਓਂਟਾਰੀਓ, ਨੂਨਾਵਟ, ਸਸਕੈਚੁਅਨ ਅਤੇ ਮੈਨੀਟੋਬਾ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ। ਮੈਨੀਟੋਬਾ ਵਿੱਚ ਹਵਾ ਕਰਕੇ ਵਧੇਰੇ ਠੰਡ, ਜਿਸ ਨੂੰ ਕਿ ਵਿੰਡ ਚਿੱਲ ਕਿਹਾ ਜਾਂਦਾ ਹੈ, ਜਿਸ ਤੋਂ ਮਾਈਨਸ ਪੰਤਾਲੀ ਤੋਂ ਮਾਈਨਸ ਪੰਜਾਹ ਡਿਗਰੀ ਸੈਲਸੀਅਸ ਤੱਕ ਟੈਂਪਰੇਚਰ ਹੇਠਾਂ ਜਾਏਗਾ ਅਤੇ ਇਹ ਹਾਲਾਤ ਸੋਮਵਾਰ ਤੱਕ ਬਣੇ ਰਹਿਣ ਦੀ ਸੰਭਾਵਨਾ ਹੈ। ਵੈਦਰ ਡਿਪਾਰਟਮੈਂਟ ਨੇ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਠੰਡ ਵਿੱਚ ਫਰੌਸਟਬਾਈਟ ਹੋ ਸਕਦੀ ਹੈ, ਖਾਸ ਕਰਕੇ ਜਦੋਂ ਤੇਜ਼ ਹਵਾ ਚੱਲ ਰਹੀ ਹੈ ਤਾਂ ਬਹੁਤੀ ਠੰਡ ਵਿੱਚ ਚਮੜੀ ਅਤੇ ਉਸ ਦੇ ਹੇਠਲੇ ਟਿਸ਼ੂ ਜੰਮ ਜਾਣ ਕਰਕੇ ਚਮੜੀ ਸੁੰਨ ਹੋ ਕੇ ਸੁੱਜ ਜਾਂਦੀ ਹੈ, ਜੋ ਕਿ ਬਾਅਦ ਦੇ ਵਿੱਚ ਇੱਕ ਸੱਟ 'ਚ ਤਬਦੀਲ ਹੋ ਜਾਂਦੀ ਹੈ ਅਤੇ ਇਸ ਨੂੰ ਫਰੌਸਟਬਾਈਟ ਕਿਹਾ ਜਾਂਦਾ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੇ ਵਾਹਨਾਂ ਵਿੱਚ ਵਾਧੂ ਕੰਬਲ ਅਤੇ ਜੰਪਰ ਕੇਬਲ ਵਰਗਾ ਐਮਰਜੈਂਸੀ ਸਮਾਨ ਜ਼ਰੂਰ ਰੱਖਣ ਅਤੇ ਅਲਬਰਟਾ ਵਿੱਚ ਸ਼ੁੱਕਰਵਾਰ ਤੋਂ ਹੀ ਟੈਂਪਰੇਚਰ ਮਾਈਨਸ ਚਾਲੀ ਤੋਂ ਪੰਜਾਹ ਡਿਗਰੀ ਸੈਲਸੀਅਸ ਦੇ ਦਰਮਿਆਨ ਰਹਿਣ ਦੀ ਸੰਭਾਵਨਾ ਹੈ। ਨਾਰਥ ਵੈਸਟ ਅੰਟਾਰੀਓ ਦੇ ਵਿੱਚ ਆਉਂਦੇ ਕਈ ਦਿਨਾਂ ਤੱਕ ਬਹੁਤ ਹੀ ਕੜਾਕੇ ਦੀ ਠੰਡ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਐਨਵਾਇਰਮੈਂਟ ਕੈਨੇਡਾ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਕਿ ਬਾਹਰ ਕੰਮ ਕਰਨ ਵਾਲਿਆਂ ਨੂੰ ਠੰਡ ਤੋਂ ਜ਼ਿਆਦਾ ਖਤਰਾ ਹੈ ਤੇ ਉਹਨਾਂ ਨੂੰ ਗਰਮ ਕੱਪੜੇ ਪਹਿਨਣ ਅਤੇ ਕੱਪੜਿਆਂ ਦੀਆਂ ਕਈ ਪਰਤਾਂ ਪਹਿਨਣ ਦੀ ਸਲਾਹ ਦਿੱਤੀ ਗਈ ਹੈ ਅਤੇ ਜੇਕਰ ਜ਼ਰੂਰੀ ਨਾ ਹੋਵੇ ਤਾਂ ਘਰ ਤੋਂ ਬਾਹਰ ਨਾ ਨਿਕਲਣ ਦੀ ਸਲਾਹ ਵੀ ਦਿੱਤੀ ਗਈ ਹੈ। ਅਤੇ ਇਸ ਖਰਾਬ ਵੈਦਰ ਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸੰਭਾਵਨਾਵਾਂ ਨੇ ਕਿ ਸ਼ਾਇਦ ਲਾਈਟ ਵੀ ਜਾ ਸਕਦੀ ਹੈ। ਇਸ ਕਾਰਨ ਐਮਰਜੈਂਸੀ ਕਿੱਟ ਰੱਖਣ ਦੀ ਸਲਾਹ ਵੀ ਦਿੱਤੀ ਗਈ ਹੈ, ਜਿਸ ਵਿੱਚ ਡੱਬਾਬੰਦ ਫੂਡ ਅਤੇ ਕੁਝ ਹੀਟਿੰਗ ਦਾ ਪ੍ਰਬੰਧ ਤੇ ਨਾਲੋਂ ਨਾਲ ਇੱਕ ਬੈਟਰੀ ਵੀ ਜ਼ਰੂਰ ਹੋਵੇ, ਤਾਂ ਕਿ ਜੇਕਰ ਕੋਈ ਇਸ ਢੰਗ ਦੀ ਸੰਭਾਵਨਾ ਬਣਦੀ ਹੈ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਠੰਡ ਤੋਂ ਬਚਾਅ ਰੱਖਿਆ ਜਾਵੇ। ਅਤੇ ਅਗਲੇ ਹਫ਼ਤੇ ਤੱਕ ਟੈਂਪਰੇਚਰ 'ਚ ਫਿਰ ਤੋਂ ਮੋੜ ਪੈਣ ਦੀਆਂ ਸੰਭਾਵਨਾਵਾਂ ਨੇ, ਭਾਵ ਕਿ ਟੈਂਪਰੇਚਰ ਮਾਈਨਸ ਚਾਲੀ ਪੰਜਾਹ ਡਿਗਰੀ ਤੋਂ ਨਾਰਮਲ ਠੰਡ ਵੱਲ ਤਬਦੀਲ ਹੋਏਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਦੇਰ ਰਾਤ ਨੂੰ ਗਾਜ਼ਾ ਵਿੱਚ ਸ਼ੁਰੂ ਕੀਤੀ ਗਈ ਬੋਰਡ ਆਫ ਪੀਸ ਦੇ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਦਿੱਤਾ ਗਿਆ ਇਨਵੀਟੇਸ਼ਨ ਵਾਪਸ ਲੈ ਲਿਆ। ਟਰੰਪ ਨੇ ਇਹ ਨਵੀਂ ਸੰਸਥਾ ਵੀਰਵਾਰ ਨੂੰ ਸਵਿਟਜ਼ਰਲੈਂਡ ਦੇ ਦਾਵੋਸ ਵਿੱਚ ਹੋ ਰਹੀ ਵਰਲਡ ਇਕਨੋਮਿਕ ਫੋਰਮ ਦੌਰਾਨ ਸ਼ੁਰੂ ਕੀਤੀ ਸੀ। ਇਸ ਵਿੱਚ ਦੱਸਿਆ ਗਿਆ ਸੀ ਕਿ ਇਹ ਨਾਲੋਂ ਨਾਲ ਸੱਤਾ ਤਬਦੀਲੀ ਅਤੇ ਪੀਸ ਨੂੰ ਦੁਬਾਰਾ ਤੋਂ ਲਿਆਏਗਾ ਤੇ ਨਾਲੋਂ ਨਾਲ ਇਸ ਪੱਟੀ ਦੇ ਵਿੱਚ ਪੁਨਰ ਨਿਰਮਾਣ ਦਾ ਕੰਮ ਕਰੇਗਾ। ਲਗਭਗ ਪੈਂਤੀ ਦੇਸ਼ ਇਸ ਬੋਰਡ ਨਾਲ ਜੁੜਨ ਦੇ ਲਈ ਸਹਿਮਤ ਹੋ ਚੁੱਕੇ ਨੇ, ਪਰ ਕਾਰਨੀ ਵੱਲੋਂ ਹਾਲੇ ਤੱਕ ਇਹ ਨਹੀਂ ਦੱਸਿਆ ਗਿਆ ਸੀ ਕਿ ਕੈਨੇਡਾ ਇਸ ਸੱਦੇ ਨੂੰ ਸਵੀਕਾਰ ਕਰੇਗਾ ਜਾਂ ਨਹੀਂ। ਪ੍ਰਧਾਨ ਮੰਤਰੀ ਦਾਵੋਸ ਵਿੱਚ ਇਸ ਉੱਤੇ ਅਧਿਕਾਰਿਤ ਲਾਂਚ ਵੇਲੇ ਮੌਜੂਦ ਨਹੀਂ ਸਨ, ਕਿਉਂਕਿ ਉਹ ਉਸ ਸਮੇਂ ਕਿਊਬਿਕ ਸਿਟੀ ਵਿੱਚ ਆਪਣੀ ਕੈਬਨਿਟ ਦੇ ਨਾਲ ਬੈਠਕ ਕਰ ਰਹੇ ਸਨ। ਟਰੰਪ ਨੇ ਆਪਣੇ social media platform Truth Social ਉੱਤੇ ਪੋਸਟ ਕਰਦਿਆਂ ਕਿਹਾ ਕਿ ਕਾਰਨੀ ਨੂੰ ਹੁਣ ਇਸ ਸੰਸਥਾ ਵਿੱਚ ਸ਼ਾਮਲ ਹੋਣ ਦਾ ਸੱਦਾ ਨਹੀਂ ਦਿੱਤਾ ਜਾ ਰਿਹਾ। ਟਰੰਪ ਨੇ ਲਿਖਿਆ ਕਿ ਪਿਆਰੇ ਪ੍ਰਧਾਨ ਮੰਤਰੀ ਕਾਰਨੀ, ਇਹ ਪੱਤਰ ਇਸ ਗੱਲ ਦੀ ਸੂਚਨਾ ਹੈ ਕਿ ਬੋਰਡ ਆਫ ਪੀਸ ਕੈਨੇਡਾ ਨੂੰ ਸ਼ਾਮਲ ਕਰਨ ਲਈ ਦਿੱਤੇ ਗਏ ਸੱਦੇ ਨੂੰ ਵਾਪਸ ਲੈ ਰਿਹਾ, ਜੋ ਕਿ ਹੁਣ ਤੱਕ ਦਾ ਲੀਡਰਾਂ ਦਾ ਸਭ ਤੋਂ ਵੱਡਾ ਵਿਕਾਰੀ ਇਕੱਠ ਹੋਏਗਾ। ਮਿਡਲ ਈਸਟ ਦੇ ਕੁਝ ਅਹਿਮ ਦੇਸ਼ ਜਿਵੇਂ ਕਿ ਇਜ਼ਰਾਈਲ, ਤੁਰਕੀ, ਇਜਿਪਟ, ਸਾਊਦੀ ਅਰਬ, ਕਤਰ ਟਰੰਪ ਦੀ ਇਸ ਸੰਸਥਾ ਵਿੱਚ ਸ਼ਾਮਲ ਹੋ ਗਏ ਨੇ, ਪਰ ਅਮਰੀਕਾ ਦੇ ਪੁਰਾਣੇ ਯੂਰਪੀ ਸਾਥੀ ਜਿਵੇਂ ਕਿ ਬ੍ਰਿਟੇਨ, ਫਰਾਂਸ ਇਸ ਸੱਦੇ ਨੂੰ ਠੁਕਰਾ ਚੁੱਕੇ ਨੇ। ਫਰਾਂਸ ਨੇ ਚਿੰਤਾ ਜਤਾਈ ਹੈ ਕਿ ਇਸ ਬੋਰਡ ਦੇ ਕੁਝ ਹਿੱਸੇ ਯੂ ਐਨ ਦੇ ਚਾਰਟਰ ਦੇ ਖਿਲਾਫ ਹਨ ਅਤੇ ਹਿਊਮਨ ਰਾਈਟਸ ਐਕਸਪਰਟਸ ਕਾਰਕੁਨ ਪਹਿਲਾਂ ਹੀ ਇਸ ਉੱਤੇ ਸਵਾਲ ਚੁੱਕ ਚੁੱਕੇ ਨੇ। ਕਿਸੇ ਵਿਦੇਸ਼ੀ ਖੇਤਰ ਦੀ ਹਕੂਮਤ ਦੀ ਦੇਖ ਰੇਖ ਲਈ ਟਰੰਪ ਦੀ ਅਗਵਾਈ ਹੇਠ ਬੋਰਡ ਬਣਾਉਣਾ ਕਿੰਨਾ ਕੁ ਜਾਇਜ਼ ਅਤੇ ਠੀਕ ਹੈ? ਟਰੰਪ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਵੀ ਇਸ ਬੋਰਡ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ, ਜਿਨ੍ਹਾਂ ਨੂੰ ਯੂਕਰੇਨ ਉੱਪਰ ਲੜਾਈ ਤੋਂ ਬਾਅਦ ਇੰਟਰਨੈਸ਼ਨਲ ਪੱਧਰ ਤੇ ਕਾਫੀ ਅਲੱਗ-ਥਲੱਗ ਕੀਤਾ ਗਿਆ ਸੀ। ਪੁਤਿਨ ਨੇ ਕਿਹਾ ਕਿ ਉਹ ਇਸ ਸੱਦੇ ਬਾਰੇ ਸੋਚ ਰਹੇ ਨੇ। ਇਸ ਬੋਰਡ ਉੱਪਰ ਪੱਕੀ ਸੀਟ ਹਾਸਲ ਕਰਨ ਦੇ ਲਈ ਬਿਲੀਅਨਸ ਆਫ ਡਾਲਰ ਦੀ ਰਕਮ ਰੱਖੀ ਗਈ ਹੈ, ਭਾਵ ਕਿ ਜੇਕਰ ਕਿਸੇ ਨੇ ਇਸ ਬੋਰਡ ਦੇ ਵਿੱਚ ਪੱਕੀ ਸੀਟ ਲੈਣੀ ਹੈ ਤਾਂ ਉਸ ਨੂੰ ਇੱਕ ਬਿਲੀਅਨ ਅਮਰੀਕੀ ਡਾਲਰ ਦੇਣੇ ਪੈਣਗੇ। ਇਸ ਹਫ਼ਤੇ ਦੀ ਸ਼ੁਰੂਆਤ ਵਿੱਚ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਨੇ ਕਿਹਾ ਸੀ ਕਿ ਕੈਨੇਡਾ ਇਸ ਵੱਡੀ ਰਕਮ ਨੂੰ ਦੇਣ ਦੀ ਕੋਈ ਯੋਜਨਾ ਨਹੀਂ ਰੱਖਦਾ। ਉਹਨਾਂ ਨੇ ਕਿਹਾ ਸੀ ਕਿ ਭਾਵੇਂ ਕਈ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਪਰ ਹਾਲੇ ਸਪਸ਼ਟ ਨਹੀਂ ਹੈ ਕਿ ਇਹ ਬੋਰਡ ਕੰਮ ਕਰੇਗਾ ਜਾਂ ਕੈਨੇਡਾ ਇਸ ਵਿੱਚ ਸ਼ਾਮਲ ਹੋਏਗਾ ਜਾਂ ਨਹੀਂ, ਪਰ ਕੈਨੇਡਾ ਇੱਕ ਬਿਲੀਅਨ ਡਾਲਰ ਨਹੀਂ ਦੇਵੇਗਾ। ਹੁਣ ਨਜ਼ਰ ਮਾਰਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ ਉੱਪਰ।
ਕੈਨੇਡਾ ਤੋਂ ਇੱਕ ਉੱਨੀ ਸਾਲਾਂ ਨੌਜਵਾਨ ਲੜਕੀ ਆਸਟ੍ਰੇਲੀਆ ਦੇ ਵਿੱਚ ਘੁੰਮਣ ਫਿਰਨ ਗਈ ਹੋਈ ਸੀ। ਉਹਦੀ ਲਾਸ਼ ਜਿਹੜੀ ਇੱਕ ਬੀਚ ਦੇ ਕੰਢੇ ਤੋਂ ਮਿਲੀ ਸੀ ਤੇ ਉਹ ਇਲਾਕਾ ਸੀਗਾ ਜਿੱਥੇ ਬਹੁਤ ਸਾਰੇ ਜੰਗਲੀ ਕੁੱਤੇ ਜਿਹੜੇ ਨੇ ਘੁੰਮਦੇ ਦੇਖੇ ਗਏ ਸੀ। ਸੋ ਇਹ ਕਿਹਾ ਜਾ ਰਿਹਾ ਸੀਗਾ ਕਿ ਸ਼ਾਇਦ ਇਹ ਲੜਕੀ ਜਿਹੜੀ ਆ ਜੰਗਲੀ ਕੁੱਤਿਆਂ ਦੇ, ਜਿਹਨਾਂ ਨੂੰ ਡਿੰਗੋ ਕਿਹਾ ਜਾਂਦਾ, ਉਹਨਾਂ ਦੇ ਡਿੱਕੇ ਆ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੀ ਜਾਨ ਚਲੀ ਗਈ। ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਬਾਹਰ ਆਈ ਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਪੋਸਟਮਾਰਟਮ ਦੀ ਰਿਪੋਰਟ, ਆਟੋਪਸੀ ਦੀ ਰਿਪੋਰਟ ਇਹ ਕਹਿ ਰਹੀ ਆ ਕਿ ਇਹ ਲੜਕੀ ਡੁੱਬ ਕੇ ਮਰੀ ਆ। ਉੱਨੀ ਸਾਲਾਂ ਦੀ ਪਾਈਪਰ ਜੇਮਸ, ਜੋ ਕਿ ਆਸਟ੍ਰੇਲੀਆ ਦੇ ਕੁਈਨਜ਼ਲੈਂਡ ਇਲਾਕੇ ਦੇ ਵਿੱਚ ਇੱਕ ਆਈਲੈਂਡ ਦੇ ਉੱਤੇ, ਇੱਕ ਬੀਚ ਦੇ ਉੱਤੇ ਘੁੰਮਣ ਫਿਰਨ ਗਈ ਹੋਈ ਸੀਗੀ, ਜਿਹੜਾ ਕਿ ਇੱਕ ਬੜਾ ਹੀ ਸੁੰਨਸਾਨ ਇਲਾਕਾ ਆ, ਬਹੁਤ ਸੋਹਣਾ ਇਲਾਕਾ ਆ, ਤੇ ਉਹਦੇ ਵਿੱਚ ਉਹਦੀ ਲਾਸ਼ ਬਰਾਮਦ ਹੋਈ ਸੀਗੀ। ਸੋ ਪਰਿਵਾਰ ਵਾਲੇ ਬੜੇ ਪਰੇਸ਼ਾਨ ਸੀਗੇ ਕਿ ਅਕਸਰ ਉਹਨਾਂ ਦੀ ਜਿਹੜੀ ਆ ਬੇਟੀ ਘੁੰਮਣ ਫਿਰਨ ਜਾਂਦੀ ਰਹਿੰਦੀ ਸੀਗੀ, ਪਰ ਕਦੀ ਪਹਿਲਾਂ ਇਹੋ ਜਿਹਾ ਹਾਦਸਾ ਨਹੀਂ ਵਾਪਰਿਆ ਵੀ ਇਹਦੇ ਵਿੱਚ ਹੋਇਆ ਕੀ ਆ। ਸੋ ਜਿਹੜੇ ਜ਼ਖਮ ਉਹਦੀ ਬੋਡੀ ਤੋਂ ਮਿਲੇ ਆ, ਸਰੀਰ ਤੋਂ ਮਿਲੇ ਆ, ਉਹਨਾਂ ਨੂੰ ਦੇਖ ਕੇ ਪਹਿਲਾਂ ਹੀ ਅੰਦਾਜ਼ਾ ਲਾ ਲਿਆ ਗਿਆ ਕਿ ਸ਼ਾਇਦ ਜੰਗਲੀ ਕੁੱਤਿਆਂ ਨੇ ਉਹਦੇ 'ਤੇ ਹਮਲਾ ਕਰ ਦਿੱਤਾ ਤੇ ਉਹਦੀ ਮੌਤ ਹੋਈ ਆ। ਪਰ ਹੁਣ ਆਟੋਪਸੀ ਇਹ ਕਹਿ ਰਹੀ ਆ ਕਿ ਬੇਸ਼ੱਕ ਕੁੱਤਿਆਂ ਦੀ ਵੱਢਣ ਦੇ ਨਿਸ਼ਾਨ ਜਿਹੜੇ ਆ ਮਿਲੇ ਆ, ਪਰ ਉਹ ਮੌਤ ਜਿਹੜੀ ਆ ਉਹ ਡੁੱਬ ਕੇ ਹੋਈ ਆ। ਸੋ ਇਹਦਾ ਮਤਲਬ ਇਹ ਹੈ ਕਿ ਲੜਕੀ ਜਿਹੜੀ ਆ ਉਹ ਪਹਿਲਾਂ ਡੁੱਬੀ ਆ, ਉਸ ਤੋਂ ਬਾਅਦ ਕਿਸੇ ਤਰੀਕੇ ਉਹਦੀ ਲਾਸ਼ ਕਿਨਾਰੇ 'ਤੇ ਆਈ ਆ ਤੇ ਉਸ ਤੋਂ ਬਾਅਦ ਵਿੱਚ ਕੁੱਤਿਆਂ ਨੇ ਉਹਨੂੰ ਵੱਢਣ ਦੀ ਕੋਸ਼ਿਸ਼ ਕੀਤੀ ਆ। ਸੋ ਇਹ ਇੱਕ ਬਹੁਤ ਵੱਡਾ ਮਸਲਾ ਜਿਹੜਾ ਉਹ ਬਣਿਆ ਹੋਇਆ ਇਸ ਵੇਲੇ, ਤੇ ਇਹ ਆਟੋਪਸੀ ਦੇ ਨਤੀਜਿਆਂ ਨੂੰ ਵੀ ਆਖਰੀ ਨਹੀਂ ਮੰਨਿਆ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਕੁਝ ਹੋਰ ਡੂੰਘੀ ਆਟੋਪਸੀ ਕੀਤੀ ਜਾਣੀ ਆ, ਉਸ ਤੋਂ ਬਾਅਦ ਜਿਹੜੇ ਅਖੀਰਲੇ ਨਤੀਜੇ ਦਿੱਤੇ ਜਾਣਗੇ। ਪਰ ਜਿਹੜੀ ਪਾਈਪਰ ਜੇਮਸ ਆ, ਉਹਦੇ ਮਿੱਤਰਾਂ ਦੋਸਤਾਂ ਨੂੰ, ਉਹਦੇ ਮਾਪਿਆਂ ਨੂੰ ਕਿਸੇ ਹੱਦ ਤੱਕ ਡਿਸਕਲੋਜ਼ਰ ਦੇਣ ਦੀ ਕੋਸ਼ਿਸ਼ ਇਸ ਨਾਲ ਕੀਤੀ ਗਈ ਹੈ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਰਾਂ ਦੀ ਕੈਬਨਿਟ ਦੇ ਜਿਹੜੇ ਸੈਕਟਰੀ ਆਫ ਟ੍ਰੈਜਰੀ ਸੈਕਟਰੀ ਨੇ ਜੀ, ਸਕਾਟ ਬਸੈਂਟ ਹੋਰੀ, ਇਹ ਮਤਲਬ ਹਾਈਐਸਟ ਰੈਂਕਿੰਗ ਵਿਅਕਤੀ ਆ, ਜਿਹਨੇ ਕੱਲ ਜਿਹੜੇ ਅਲਬਰਟਾ ਦੇ ਵਿੱਚ ਸੈਪਰੇਸ਼ਨ ਵਾਲੀ ਗੱਲ ਚੱਲ ਰਹੀ ਆ, ਉਹਦੇ ਉੱਤੇ ਉਹਨੇ ਕਮੈਂਟ ਦਿੱਤਾ ਆ। ਉਹ ਇੱਕ ਟੈਲੀਵਿਜ਼ਨ ਸਟੇਸ਼ਨ ਤੇ ਸੀਗੇ ਜੀ, ਰਾਈਟ ਵਿੰਗ ਟੀਵੀ ਸਟੇਸ਼ਨ ਆ, ਉਹਦਾ ਨਾਂ ਰੀਅਲ ਅਮਰੀਕਾਜ਼ ਵੌਇਸ, ਯਾਨੀ ਕਿ ਬਾਕੀ ਨਕਲੀ ਅਮਰੀਕਾ ਵੀ ਹੈਗਾ ਤੇ ਇਹ ਰੀਅਲ ਅਮਰੀਕਾਜ਼ ਵੌਇਸ, ਜਿੱਥੇ ਸਕਾਟ ਬਸੈਂਟ ਹੋਰੀ ਗੱਲਬਾਤ ਕਰ ਰਹੇ ਸੀ। ਜਦੋਂ ਉਹਨਾਂ ਨੂੰ ਇਹ ਗੱਲਬਾਤ ਉੱਥੇ ਪੁੱਛੀ ਜਾਂਦੀ ਆ ਤੇ ਉਹਨਾਂ ਨੇ ਉਹਦੇ ਜਵਾਬ ਦੇ ਵਿੱਚ ਦਿੱਤਾ, ਇਹ ਕਿਹਾ ਵੀ ਕੈਨੇਡਾ ਵਾਲਿਆਂ ਨੇ ਅਲਬਰਟਾ ਨੂੰ ਜਿਹੜੀ ਪਾਈਪਲਾਈਨ ਆ ਤੇਲ ਬਾਹਰ ਭੇਜਣ ਦੀ, ਉਹ ਬਣਾਉਣ ਨਹੀਂ ਦੇਣੀ, ਇਸ ਕਰਕੇ ਉਹ ਜਿਹੜੇ ਆ ਉਹਨਾਂ ਸਾਨੂੰ ਜਿਹੜਾ ਉਹਨਾਂ ਨੂੰ ਅਲਾਉ ਕਰਨਾ ਚਾਹੀਦਾ ਵੀ ਤੁਸੀਂ ਇੱਧਰਲੇ ਪਾਸੇ ਆ ਜਾਓ। ਕਹਿੰਦਾ ਵੀ ਅਸੀਂ ਨੈਚੁਰਲ ਪਾਰਟਨਰਸ ਹੈਗੇ ਆ।
ਅੱਛਾ, ਹੁਣ ਇਹ ਪਹਿਲੀ ਵਾਰੀ ਗੱਲ ਹੋਈ ਆ ਵੀ ਜੀ ਕਿਸੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਜਿਹੜੀ ਉਹਨਾਂ ਦੀ ਕੈਬਨਿਟ ਆ, ਉਹਦੇ ਚੋਂ ਕਿਸੇ ਬੰਦੇ ਨੇ ਇੱਦਾਂ ਦੀ ਗੱਲ ਕੀਤੀ ਹੋਵੇ। ਤੁਹਾਨੂੰ ਯਾਦ ਹੋਣਾ ਪਿਛਲੀ ਵਾਰੀ ਡੱਗ ਫੋਰਡ ਹੋਰੀ, ਜਿਹੜੇ ਓਨਟਾਰੀਓ ਦੇ ਪ੍ਰੀਮੀਅਰ ਆ, ਉਹਨਾਂ ਨੇ ਇੱਕ ਐਡਵਰਟਾਈਜ਼ਮੈਂਟ ਉੱਥੇ ਚਲਾਈ ਸੀ, ਜਿਸ ਐਡ ਨੂੰ ਦੇਖ ਕੇ ਡੋਨਲਡ ਟਰੰਪ ਹੋਰੀ ਬੜੇ ਖਫਾ ਹੋਏ ਸੀ ਤੇ ਇਹਨਾਂ ਨੇ ਟ੍ਰੇਡ ਨੈਗੋਸ਼ੀਏਸ਼ਨਸ ਕੈਨੇਡਾ ਦੇ ਨਾਲ ਪਿਛਲੇ ਅਕਤੂਬਰ ਦੀਆਂ ਬੰਦ ਕੀਤੀਆਂ ਆ। ਤੇ ਹੁਣ ਜਦੋਂ ਉਹਨਾਂ ਨੂੰ ਇਹ ਗੱਲ ਦੱਸੀ ਗਈ ਵੀ ਤੁਹਾਡੇ ਇੱਧਰ ਇਸ ਤਰ੍ਹਾਂ ਇੰਟਰਫੇਰੈਂਸ ਕੀਤੀ ਜਾ ਰਹੀ ਹੈ, ਤਾਂ ਉਹ ਕਹਿੰਦੇ ਜੀ ਦੇਖੋ, ਇਹ ਤਾਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀਗਾ ਉਸ ਟੈਲੀਵਿਜ਼ਨ ਸਟੇਸ਼ਨ ਤੇ, ਤਾਂ ਉਹਦਾ ਉਹਨਾਂ ਨੇ ਜਵਾਬ ਦਿੱਤਾ ਆ। ਜਿਹੜੀ ਇੱਕ ਐਡਵਰਟਾਈਜ਼ਿੰਗ ਸੀ, ਉਹ ਇੱਕ ਟੈਕਸ ਪੇਅਰ ਦੇ ਪੈਸੇ ਦੇ ਨਾਲ, ਉਹ ਕਹਿੰਦੇ ਅਟੈਕ ਐਡ ਸੀ ਜਿਹੜੀ ਚਲਾਈ ਗਈ ਸੀ, ਉਹਦਾ ਤੁਸੀਂ ਆਖੇ ਜੀ ਦੋਨਾਂ ਦਾ ਕੰਪੈਰੀਜ਼ਨ ਜਿਹੜਾ ਆ ਉਹ ਨਹੀਂ ਕਰ ਸਕਦੇ। ਅੱਛਾ, ਜਦੋਂ ਜੀ ਸਕਾਟ ਬਸੈਂਟ ਹੋਰਾਂ ਨੂੰ ਇਹ ਗੱਲਬਾਤ ਪੁੱਛੀ ਜਾਂਦੀ ਹੈ ਤਾਂ ਉਹ ਭਈ ਤੁਹਾਨੂੰ ਕਿਵੇਂ ਪਤਾ ਇਸ ਗੱਲਬਾਤ ਦਾ? ਉਹ ਕਹਿੰਦੇ ਜੀ ਗੱਲਾਂ ਬਾਤਾਂ ਹੋ ਰਹੀਆਂ ਨੇ ਉਧਰ ਅਲਬਰਟਾ ਦੇ ਵਿੱਚ। ਕਹਿੰਦਾ ਮੈਨੂੰ ਤਾਂ ਇਹ ਵੀ ਸੁਣਨ ਚ ਆਇਆ ਵੀ ਉੱਥੇ ਰੈਫਰੈਂਡਮ ਹੋ ਰਿਹਾ ਔਰ ਉਹਦੇ ਵਿੱਚ ਉਹ ਹੋ ਸਕਦਾ, ਕਹਿੰਦਾ ਵੀ ਉਸ ਰੈਫਰੈਂਡਮ ਦੇ ਵਿੱਚ ਜਿਹੜੇ ਉਹ ਅਗਰ ਜਿੱਤਦੇ ਆ ਤਾਂ ਉਹ ਬੰਦੇ ਉਹਨਾਂ ਨੂੰ ਸਾਨੂੰ ਇੱਧਰ ਆ ਲੈਣਾ ਚਾਹੀ ਆਉਣ ਦੇਣਾ ਚਾਹੀਦਾ। ਪਰ ਹੁਣ ਗੱਲ ਇਹ ਆ ਜੀ ਵੀ ਉਹ ਜਿਹੜੇ ਰੈਫਰੈਂਡਮ ਵਾਲੇ ਨੇ, ਜਿਹੜੇ ਇੱਧਰ ਰੈਫਰੈਂਡਮ ਕਰਾਉਣ ਲਈ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪੈ ਰਹੀਆਂ ਸੀਗੀਆਂ, ਜਿਹਦੇ 'ਚ ਇਹ ਸੀ ਭਈ ਕੀ ਰੈਫਰੈਂਡਮ ਗਾਹਾਂ ਨੂੰ ਕਰਵਾਇਆ ਜਾ ਸਕਦਾ, ਜੇ ਜ਼ਿਆਦਾ ਲੋਕ ਵੋਟਾਂ ਪਾ ਦੇਣ ਤੇ ਉਹ ਕੀ ਰੈਫਰੈਂਡਮ ਕਰਵਾਇਆ ਜਾ ਸਕਦਾ, ਪਹਿਲਾਂ ਤਾਂ ਉਹ ਸਵਾਲ ਆਏਗਾ। ਤੇ ਦੂਸਰਾ ਹੁਣ ਜੀ ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੂੰ ਵੀ ਇਹਦੀ ਗੱਲਬਾਤ ਪੁੱਛੀ ਗਈ ਤਾਂ ਉਹਨਾਂ ਦੇ ਜਿਹੜੇ ਸਪੋਕਸਪਰਸਨ ਹੈਗੇ ਨੇ, ਉਹਨਾਂ ਨੇ ਜਵਾਬ ਦਿੱਤਾ, ਸੈਮ ਬਲੈਕਟ ਹੋਰਾਂ ਨੇ, ਉਹ ਕਹਿੰਦੇ ਜੀ ਵੀ ਦੇਖੋ ਅਲਬਰਟਾ ਦਾ ਕੋਈ ਵੀ ਇਦਾਂ ਦਾ ਰੁਝਾਨ ਨਹੀਂ ਹੈ ਵੀ ਅਮਰੀਕਾ ਨਾਲ ਜਾ ਕੇ ਜੁਆਇਨ ਕਰਨਾ। ਹਾਂ, ਅਸੀਂ ਕਹਿੰਦਾ ਵੀ ਸੋਵਰਨ ਰਹਿਣਾ ਚਾਹੁੰਦੇ ਆ ਵਿਦਨ ਕੈਨੇਡਾ। ਤੇ ਜਿਹੜੇ ਬੰਦੇ ਦਸਤਖਤ ਕਰਵਾ ਵੀ ਰਹੇ ਨੇ ਇਸ ਰੈਫਰੈਂਡਮ ਲਈ ਲੋਕਾਂ ਕੋਲੋਂ, ਹੁਣ ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਜੀ ਵੀ ਸਾਡੇ ਚੋਂ ਕੋਈ ਵੀ ਉੱਥੇ ਅਮਰੀਕਾ ਦੇ ਨਾਲ ਜੁਆਇਨ ਕਰਨ ਦੀ ਗੱਲ ਕੋਈ ਨਹੀਂ ਹੋ ਰਹੀ, ਅਸੀਂ ਸੋਵਰਨ ਰਹਿਣਾ ਚਾਹੁੰਦੇ ਹਾਂ। ਸੋ ਇਹ ਗੱਲਬਾਤ ਚੱਲ ਰਹੀ ਹੈ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।